ਸਾਧ ਸੰਗਤ ਜੀ, ਹਰਿਦੁਆਰ ਤੋਂ ਗੁਰੂ ਨਾਨਕ ਦੇਵ ਜੀ ਪਾਣੀਪਤ ਅੱਪੜ ਗਏ। ਪਾਣੀਪਤ ਹਿੰਦੁਸਤਾਨ ਦਾ ਇਤਿਹਾਸਕ ਮੈਦਾਨ ਹੈ। ਸ਼ਹਿਰ ਵਿੱਚ ਇੱਕ ਫਕੀਰਾਂ ਦਾ ਤਕੀਆ ਸੀ। ਉਸ ਫਕੀਰ ਨੂੰ ਸ਼ੇਖ ਸ਼ਰਫ ਆਖਦੇ ਸਨ। ਸ਼ੇਖ ਸ਼ਰਫ ਦੇ ਤਕੀਏ ਤੋਂ ਰਤਾ ਪਰੇਡੇ ਖੂਹ ਸੀ। ਉਸ ਖੂਹ ਉੱਤੇ ਗੁਰੂ ਜੀ ਜਾ ਬੈਠੇ। ਬਾਣੀ ਉਚਾਰੀ, ਮਰਦਾਨਾ ਰਬਾਬ ਵਜਾਈ ਗਿਆ ਤੇ ਗੁਰੂ ਜੀ ਨਵੀਂ ਆਈ ਬਾਣੀ ਦਾ ਕੀਰਤਨ ਕਰੀ ਗਏ। ਸਬੱਬ ਨਾਲ ਸ਼ੇਖ ਫਰੀਦ ਦਾ ਮੁਰੀਦ ਟਟੀਹਰ ਉਸ ਖੂਹ ਉੱਤੋਂ ਪਾਣੀ ਲੈਣ ਵਾਸਤੇ ਨਿਕਲਿਆ। ਮਰਦਾਨੇ ਦੇ ਸਿਰ ਤੁਰਕੀ ਫਕੀਰਾਂ ਵਾਲੀ ਟੋਪੀ ਦੇਖ ਕੇ ਉਸਨੇ ਜਾਣਿਆ, ਸ਼ਾਇਦ ਫਕੀਰ ਹਨ। ਇਸਲਾਮੀ ਮਤ ਦੇ ਅਸੂਲ ਅਨੁਸਾਰ ਟਟੀਹਰ ਨੇ ਗੁਰੂ ਜੀ ਤੇ ਮਰਦਾਨੇ ਨੂੰ ਸਲਾਮ ਅਲੈਕਮ ਆਖੀ। ਉਸ ਦਾ ਉੱਤਰ ਗੁਰੂ ਜੀ ਨੇ ਇਉਂ ਦਿੱਤਾ, ਸਲਾਮ ਅਲੇਖ। ਟਟੀਹਰ ਵਾਸਤੇ ਸਲਾਮ ਅਲੇਖ ਨਵੇਂ ਸ਼ਬਦ ਸਨ। ਉਹ ਬੜਾ ਹੈਰਾਨ ਹੋਇਆ ਕਿ ਇਸਲਾਮ ਦੇ ਪ੍ਰਚਲਿਤ ਅਸੂਲਾਂ ਦਾ ਖੰਡਨ ਕਰਨ ਵਾਲਾ ਕੌਣ ਹੈ? ਇਸ ਨੇ ਪਾਤਸ਼ਾਹ ਸਿਕੰਦਰ ਲੋਧੀ ਨੂੰ ਨਹੀਂ ਸੁਣਿਆ? ਮਨ ਦੀ ਤਸੱਲੀ ਕਰਨ ਵਾਲੇ ਟਟੀਹਰ ਨੇ ਮੁੜ ਪੁੱਛਿਆ, ਹੇ ਰੱਬ ਦੇ ਬੰਦੇ, ਮੈਂ ਤੈਨੂੰ ਸਲਾਮ ਅਲੈਕਮ ਆਖਿਆ, ਤੁਸਾਂ ਸਲਾਮ ਅਲੇਖ ਉੱਤਰ ਦਿੱਤਾ। ਸਲਾਮ ਅਲੇਖ ਦਾ ਕੀ ਭਾਵ ਹੈ ਅਤੇ ਤੁਸੀਂ ਹਿੰਦੂ ਹੋ ਕਿ ਮੁਸਲਮਾਨ? ਪੁਰਸ਼ਾ, ਅਲੇਖ ਦਾ ਭਾਵ ਹੈ ਕਿ ਉਸ ਪਰਮਾਤਮਾ ਨੂੰ ਸਲਾਮ ਜੋ ਅਗੋਚਰ, ਅਗੰਮ, ਅਗਾਧ ਤੇ ਅਲੇਖ ਹੈ। ਉਸ ਇੱਕ ਪਰਮਾਤਮਾ ਨੂੰ ਸਾਰੇ ਜੀਵਾਂ ਦੀ ਪਾਲਣਾ ਕਰਦਾ ਤੇ ਰੋਜ਼ੀ ਦਿੰਦਾ ਹੈ। ਤੇ ਮੈਂ ਮੈਂ ਨਾ ਹਿੰਦੂ ਨਾ ਮੁਸਲਮਾਨ, ਅਕਾਲ ਪੁਰਖ ਦਾ ਬੰਦਾ ਹਾਂ। ਟਟੀਹਰ ਨੇ ਖੂਹ ਵਿੱਚੋਂ ਪਾਣੀ ਕੱਢਿਆ ਤੇ ਤਕੀਏ ਨੂੰ ਚਲਿਆ ਗਿਆ। ਜਾਂਦਿਆਂ ਹੀ ਉਸਨੇ ਆਪਣੇ ਪੀਰ ਨੂੰ ਸਾਰੀ ਵਾਰਤਾ ਜਾ ਸੁਣਾਈ। ਪੀਰ ਸੁਣਦੇ ਸਾਰ ਬੜਾ ਹੈਰਾਨ ਹੋਇਆ। ਗੁੱਸੇ ਨਾਲ ਉਸਦਾ ਚਿਹਰਾ ਭਖ ਗਿਆ। ਉਹ ਕੌਣ ਹੈ ਜੋ ਇਸਲਾਮ ਦੀ ਸਰਾਂ ਨੂੰ ਤੋੜਨ ਦਾ ਹੌਸਲਾ ਕਰ ਰਿਹਾ ਹੈ? ਐਸੇ ਆਦਮੀ ਨੂੰ ਤਾਂ ਸਿਕੰਦਰ ਚੁਣ-ਚੁਣ ਕੇ ਤਸੀਹੇ ਦਿੰਦਾ ਹੈ। ਜੋ ਸਾਂਝਾ ਉਪਦੇਸ਼ ਕਰਦੇ ਨੇ, ਆਪਣੇ ਆਪ ਨੂੰ ਨਾ ਹਿੰਦੂ ਤੇ ਨਾ ਮੁਸਲਮਾਨ ਅਖਵਾਉਂਦੇ ਨੇ। ਜੇ ਉਹ ਮੁਸਲਮਾਨ ਹਨ ਤਾਂ ਕੁਫਰ ਦਾ ਪ੍ਰਚਾਰ ਕਿਉਂ ਕਰਦੇ ਨੇ? ਕਈ ਤਰ੍ਹਾਂ ਦੀਆਂ ਦਲੀਲਾਂ ਮਨ ਵਿੱਚ ਸੋਚ ਕੇ ਸ਼ੇਖ ਸ਼ਰਫ ਉੱਠਿਆ ਤੇ ਉਸ ਖੂਹ ਵੱਲ ਤੁਰ ਪਿਆ, ਜਿੱਥੇ ਗੁਰੂ ਨਾਨਕ ਤੇ ਮਰਦਾਨਾ ਬੈਠੇ ਸਨ। ਜਦੋਂ ਸ਼ੇਖ ਸ਼ਰਫ ਕੋਲ ਆਇਆ ਤਾਂ ਗੁਰੂ ਜੀ ਦੇ ਨੂਰੀ ਤੇ ਪ੍ਰਭਾਵਸ਼ਾਲੀ ਚਿਹਰੇ ਵੱਲ ਦੇਖ ਕੇ ਦੰਗ ਰਹਿ ਗਿਆ। ਜਿਵੇਂ ਚੰਦ ਵੱਲ ਟਿਕਟਿਕੀ ਲਾ ਕੇ ਵੇਖੀਦਾ ਹੈ, ਤਿਵੇਂ ਸ਼ੇਖ ਸ਼ਰਫ ਗੁਰੂ ਜੀ ਵੱਲ ਵੇਖੀ ਗਿਆ। ਚੋਜ਼ੀ ਪ੍ਰੀਤਮ ਨੇ ਆਖਿਆ, ਪੁਰਸ਼ਾ, ਜੀ ਆਇਆਂ ਨੂੰ, ਬੈਠ ਜਾ, ਹੈਰਾਨ ਕਿਉਂ ਹੈ? ਮੈਂ ਪੁੱਛਦਾ ਹਾਂ, ਤੁਸੀਂ ਕੌਣ ਜੇ? ਸ਼ੇਖ ਸ਼ਰਫ ਨੇ ਜ਼ਬਾਨ ਹਿਲਾਈ। ਪਰਮਾਤਮਾ ਦੇ ਬੰਦੇ, ਗੁਰੂ ਜੀ ਦਾ ਉੱਤਰ ਸੀ। ਇਹ ਤਾਂ ਮੈਂ ਸਮਝਦਾ ਹਾਂ, ਪਰ ਮਤ ਕਿਹੜਾ ਜੇ, ਹਿੰਦੂ ਕਿ ਇਸਲਾਮ? ਨਾ ਹਿੰਦੂ ਤੇ ਨਾ ਇਸਲਾਮ, ਸੱਚਾ ਮਨੁੱਖ ਧਰਮ। ਉਹ ਕਿਹੜਾ ਧਰਮ ਹੈ? ਜੋ ਪਰਮਾਤਮਾ ਕੋਲੋਂ ਵਿਛੜੇ ਮਨੁੱਖ ਨੂੰ ਮੁੜ ਪਰਮਾਤਮਾ ਦੇ ਨਾਲ ਮੇਲਦਾ ਹੈ, ਜੀਵਨ ਨੂੰ ਸੱਚਾਈ, ਨੇਕੀ, ਭਗਤੀ ਦੇ ਰਸਤੇ ਉੱਤੇ ਚੱਲਣ ਵਾਸਤੇ ਪ੍ਰੇਰਦਾ ਹੈ, ਜਿਸ ਵਿੱਚ ਪਖੰਡ, ਕੂੜ, ਧੋਖਾ ਤੇ ਲਾਲਚ ਨਹੀਂ।
ਸ਼ੇਖ ਸ਼ਰਫ ਨੇ ਕਿਹਾ, ਮੈਂ ਹੈਰਾਨ ਹਾਂ, ਤੁਸੀਂ ਸਿਰ ਤੇ ਵਾਲ ਰੱਖੇ ਹਨ, ਵਾਲਾਂ ਦਾ ਰਿਵਾਜ ਤਾਂ ਕਿਸੇ ਮੱਤ ਵਿੱਚ ਨਹੀਂ। ਗੁਰੂ ਜੀ ਨੇ ਕਿਹਾ, ਇਹੋ ਗੱਲ ਤਾਂ ਪਹਿਲਾਂ ਆਖੀ ਹੈ ਕਿ ਮੈਂ ਨਾ ਹਿੰਦੂ ਹਾਂ ਨਾ ਮੁਸਲਮਾਨ, ਨਾਲੇ ਸਿਰ ਮੁੰਨਾਉਣ ਦਾ ਲਾਭ ਨਹੀਂ। ਗੁਰੂ ਜੀ ਨੇ ਬਾਣੀ ਰਾਹੀਂ ਉਪਦੇਸ਼ ਕੀਤਾ, ਮਨੁਆ ਮੁੰਡੈ ਤਬ ਮੁੰਡਾਏ, ਬਿਨ ਮਨ ਮਾਨੇ ਜੁਗਤ ਨ ਪਾਏ। ਮੂੰਡ ਕਰ ਗੁਰੂ ਆਗੇ ਧਰੈ, ਮਨ ਮਤ ਤਿਆਗ ਗੁਰ ਕੀ ਮਤ ਤਰੈ। ਮੂੰਡ ਮੁੰਡਾਏ ਹੋਏ ਸਭ ਰੇਨਾ, ਸੋ ਬੈਰਾਗੀ ਪਰਖੈ ਗੁਰ ਕੇ ਬੈਨਾ। ਮੂੰਡ ਮੁੰਡਾਏ ਕੀ ਇਹ ਗਤ ਭਾਈ, ਕੋ ਬਿਰਲਾ ਗੁਰਮਤਿ ਮੂੰਡ ਮੁੰਡਾਈ। ਸ਼ੇਖ ਸ਼ਰਫ ਸੂਫੀ ਫਕੀਰਾਂ ਦਾ ਮੁਰੀਦ ਸੀ। ਗੁਰੂ ਨਾਨਕ ਜੀ ਦੀ ਸੱਚਾਈ ਨੇ ਉਹਦੀਆਂ ਅੱਖਾਂ ਖੋਲ੍ਹ ਦਿੱਤੀਆਂ। ਨਿਹਾਲ ਹੋ ਗਿਆ। ਨਿਰਾ ਨਿਹਾਲ ਹੀ ਨਹੀਂ, ਸਗੋਂ ਗੁਰਾਂ ਦੇ ਚਰਨੀਂ ਡਿੱਗਾ। ਚਰਨ ਕਮਲਾਂ ਦੀ ਧੂੜੀ ਮੱਥੇ ਨੂੰ ਲਾਈ। ਤਿੰਨ ਲੋਕਾਂ ਦਾ ਉਸ ਨੂੰ ਪ੍ਰਕਾਸ਼ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।